ਕੈਪਟਨ ਹਰਜਿੰਦਰ ਸਿੰਘ ਐਕਸ ਜੀਓ ਜੀ ਹਰਜਿੰਦਰ ਜੀ ਜਿਹੜਾ ਇਹ ਧਰਨਾ ਲਾਇਆ ਕੀ ਕਾਰਨ ਬਣਿਆ ਜਿਹੜਾ ਧਰਨਾ ਇਹ ਸਰ ਜਿਸ ਸਮੇ ਮੈਂ ਘਰ ਬੈਠਾ ਸੀ ਉਸ ਸਮੇ ਮੈਨੂੰ ਇੱਕ ਫੋਨ ਆਇਆ ਕਹਿੰਦੇ ਵੀ ਆਪਣੇ ਪਿੰਡ ਦੀਆਂ ਚਾਰ ਜਿਹੜੀਆਂ ਤੀਵੀਆਂ ਕੱਖਾਂ ਨੂੰ ਗਈਆਂ ਸੀ ਕੱਖਾਂ ਨੂੰ ਜਾਣ ਤੋਂ ਬਾਅਦ ਵੀ ਉਹਨਾਂ ਦੀ ਕੁੱਟਪਟਾਈ ਕੀਤੀ ਆ ਉਹਦੀ ਬਾਅਦ ਚ ਅਸੀਂ ਮੌਕੇ ਤੇ ਉੱਥੇ ਜਾ ਕੇ ਦੇਖੇ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਕੱਖ ਚੈੱਕ ਕਰਿਆ ਜਿਹੜੇ ਕਿ ਤੁਹਾਨੂੰ ਹੁਣੇ ਦਿਖਾਏ ਨੇ ਮੈਂ ਕਿਹਾ ਵੀ ਹੋ ਸਕਦਾ ਵੀ ਇਹਨਾਂ ਨੇ ਕਿਤੇ ਕੱਖਾਂ ਦੇ ਵਿੱਚ ਕੋਈ ਕਣਕ ਵਗੈਰਾ ਤਾਂ ਨਹੀਂ ਵੱਢੀ ਲੇਕਿਨ ਜਦ ਅਸੀਂ ਉੱਥੇ ਜਾ ਕੇ ਦੇਖਿਆ ਕੱਖਾਂ ਦੇ ਵਿੱਚ ਕੁਝ ਨਹੀਂ ਮਿਲਿਆ ਕੱਖਾਂ ਦੇ ਵਿੱਚ ਨਾਰਮਲ ਜਿਹੜੇ ਆਮ ਕੁਦਰਤੀ ਤੌਰ ਦੇ ਉੱਤੇ ਕੱਖ ਸੀ ਸਿਰਫ ਉਹੀ ਉੱਗੇ ਹੋਏ ਸੀ ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੇ ਗੱਲ ਕਰੀ ਸਾਰਿਆਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਇਹਨਾਂ ਨੂੰ ਇੱਕ ਤਾਂ ਨੰਬਰ 1 ਦਾ ਕੁੱਟਿਆ ਗਿਆ ਨੰਬਰ 2 ਇਹਨਾਂ ਦੇ ਕੱਪੜੇ ਪਾੜੇ ਗਏ ਨੰਬਰ 3 ਜਾਤੀ ਸੂਚਕ ਸ਼ਬਦ ਚੂੜੇ ਦੇ ਚਮਾਰ ਕਹਿ ਕੇ ਇਹਨਾਂ ਨੂੰ ਸਬੋਧਨ ਕੀਤਾ ਗਿਆ ਜਿਹੜਾ ਕਿ ਬਹੁਤ ਹੀ ਗਲਤ ਔਰ ਨਿੰਦਣਯੋਗ ਹੈ ਤੇ ਦੂਸਰਾ ਇਹਨਾਂ ਤੇ ਜਾ ਕੇ ਦੇਖ ਲਿਓ ਅਜੇ ਵੀ ਇਹਨਾਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਨੇ ਇਹਨਾਂ ਨੂੰ ਕਟਿਆ ਅਸੀਂ ਦੇਖੋ ਅਸੀਂ ਉਹਦੀ ਬਾਅਦ 108 ਦੇ ਉੱਤੇ ਫੋਨ ਕੀਤਾ 108 ਵਾਲੇ ਕਹਿੰਦੇ ਵੀ ਤੁਸੀਂ ਐ ਕਰੋ ਜਾ ਕੇ ਅਨਚਾਰਜ ਸਾਹਿਬ ਨੂੰ ਮੇਰਾ ਨਾਮ ਉਤਾਰ ਸਿੰਘ ਹੈ ਜੀ ਤੇ ਪਿੰਡ ਕਿਹੜਾ ਮਾਨਨਪੁਰ ਹੈ ਜੀ ਅਕਰ ਜੀ ਕੀ ਘਟਣਾ ਹੋਈ ਹੈ ਤੁਸੀਂ ਇੱਥੇ ਇੱਕ ਤੁਹਾਡਾ ਨਾ ਕਿੱਥੇ ਲਾਇਆ ਅਸੀਂ ਮਾਨਨਪੁਰ ਰਬਦਾਸ ਦੇ ਗੁਰਦੁਆਰਾ ਸਾਹਿਬ ਦੇ ਕੋਲੇ ਧਰਨਾ ਲਾਇਆ ਜੀ ਸਾਡੇ ਪਿੰਡ ਦੀਆਂ ਜਨਾਨੀਆਂ ਕੱਖਪਟਾ ਨੂੰ ਜਾਂਦੀਆਂ ਨੇ ਤੋਂ ਸਾਡੇ ਇੱਕ ਗਰੀਬਾਂ ਕੋਲੇ ਕਿਹੜਾ ਪ੍ਰਾਪਰਟੀ ਜਾਂ ਕੋਈ ਜਾਇਦਾਦ ਹੈਗੀ ਹੈ ਕੱਖਪਟਾ ਦਾ ਖੇਤ ਚੋਂ ਹੀ ਆਉਣਾ ਜੀ ਸਾਰੇ ਠੀਕ ਹੈ ਉਹਨਾਂ ਨੂੰ ਗੋਹ ਦੇ ਬੰਦੇ ਦੇ ਬਹੁਤ ਮਾੜੀ ਹਰਕਤ ਕੀਤੀ ਹੈ ਗਾਲ੍ਹਾਂ ਵੀ ਕੱਢੀਆਂ ਨੇ ਉਹਨਾਂ ਦੇ ਕੱਪੜੇ ਵੀ ਪਾੜੇ ਨੇ ਕੱਪੜੇ ਪਰ ਜਾਤਪ੍ਰਤੀ ਵੀ ਬਹੁਤ ਗਲਤ ਗੱਲ ਕਿਹਾ ਜਾਤਪ੍ਰਤੀ ਕਹਿਣ ਦਾ ਮਤਲਬ ਨਹੀਂ ਬਣਦਾ ਹੈਗਾ ਕੱਪੜੇ ਪਾੜਨ ਦਾ ਕੋਈ ਮਤਲਬ ਨਹੀਂ ਬਣਦਾ ਜੇ ਕੋਈ ਸ਼ਿਕਾਇਤ ਦੀ ਗਲਤੀ تھیਗੀ ਉਹਨੂੰ ਕਹਿਣਾ ਚਾਹੀਦਾ ਸੀ ਹੱਕ ਸੀ ਉਹਦਾ ਉਹਦਾ ਕੱਪੜੇ ਪਾੜਨ ਦਾ ਹੱਕ ਨਹੀਂ ਬਣਦਾ ਸਾਡੀਆਂ ਜਨਾਨੀਆਂ ਦਾ ਜੈਸੇ ਗਰੀਬ ਬੰਦੇ ਆ ਅਸੀਂ ਜੱਟਾਂ ਜੀਵੇਂ ਦਾ ਕੱਪੜੇ ਥੋੜੀ ਪੜਾਉਣੇ ਨੇ ਠੀਕ ਹੈ ਸਾਡਾ ਹੱਕ ਹੈ ਮੰਗਣਾ ਸਾਡੇ ਕਿਹੜਾ ਕੋਠਿਆਂ ਦੇ ਕੱਕੇ ਵਿਜੇ ਹੋਏ ਨੇ ਕੱਕ ਦਾ ਖੇਤ ਜੋ ਲੈ ਕੇ ਆਣੇ ਕੋਈ ਚੋਰੀ ਕਰੀ ਆ ਉਹਦੀ ਇਹ ਕਿਸੇ ਖੇਤ ਦੇ ਕਿਸੇ ਖਾਸ ਖੇਤ ਦੇ ਵਿੱਚੋਂ ਲੈਣੇ ਕਿ ਪੱਟਾਂ ਤੋਂ ਲੈਣਾ। ਹਾਂ ਜੀ ਇੱਕ ਖੇਤ ਦੇ ਵਿੱਚ ਦਾ ਪੜ ਨਹੀਂ ਇਹਦਾ ਪੱਟਾਂ ਦੇ ਵਿੱਚੋਂ ਲੱਤ ਚੱਕੇ ਨੇ ਰਾਹ ਦੇ ਵਿੱਚੋਂ ਸੂਏ ਤੋਂ। ਸੂਏ ਤੇ ਪਰਦਾ ਦਾ ਹੱਕੇ ਨਹੀਂ ਹੈਗਾ। ਇਹਦਾ ਸੂਏ ਤੋਂ ਕੱਕ ਚੱਕੇ ਨੇ। ਔਰ ਇਹ ਕੱਪੜੇ ਪਾੜੇ ਨੇ ਇਸ ਡੰਡੇ ਮਾਰੇ ਨੇ। ਉਹਦਾ ਕੋਈ ਉਹਨੂੰ ਅਧਿਕਾਰ ਹੈ ਡੰਡੇ ਮਾਰਦਾ ਸੂਏ ਤੇ। ਉਹ ਗਵਰਨਮੈਂਟ ਦੀ ਹੋ ਆ ਪਾਲਿਸੀ। ਉਹਦੇ ਦਾ ਖੇਤ ਨਹੀਂ ਹੈਗਾ। ਉਹਦੇ ਖੇਤ ਦੇ ਵਿੱਚ ਅਤਨਾ ਦਿੱਤੀ ਆ ਪੁਲਿਸ ਨੂੰ। ਜੇ ਪੁਲਿਸ ਅੱਧੇ ਘੰਟੇ ਦੇ 15 ਮਿੰਟ 'ਚ ਨਹੀਂ ਆਉਗੀ ਅਸੀਂ ਸਾਡੇ ਪਿੰਡ ਦੇ ਸਹਿਯੋਗ ਨਾਲ ਅਸੀਂ ਮੋਟਾ ਬੜਾ ਧਰਨਾ ਦਾ 1.5 ਬੈਠੇਗੇ। ਠੀਕ ਹੈ ਅਸੀਂ ਖੰਨੇ ਦੇ ਵਿੱਚ ਦਰਨਾ ਦੇਾਂਗੇ ਐਸਐਸਪੀ ਦਫ਼ਤਰ ਦੇ ਮੂਹਰੇ ਜਾ ਕੇ ਜੇ 10 ਮਿੰਟ ਦੇ ਵਿੱਚ ਸਾਡੇ ਬੰਦੇ ਦੀ ਕੋਈ ਸੁਣਵਾਈ ਨਾ ਹੋਈ ਜਿਵੇਂ ਵੀ ਹੋਗਾ ਸਾਨੂੰ ਅਸੀਂ ਉਹ ਕਰਾਂਗੇ ਠੀਕ ਹੈ ਅਸੀਂ ਜੀ ਮਾਨੂਪੁਰ ਪਿੰਡ ਰਹਿਣ ਵਾਲੇ ਆ ਜਸਸੀ ਜਸਪ੍ਰੀਤ ਕੌਰ ਹੈ ਜੀ ਮੇਰਾ ਨਾਮ ਕੀ ਘਟਨਾ ਹੋਈ ਸੀ ਅੱਜ ਅਸੀਂ ਜੀ ਕੱਖ ਵੱਢਣ ਗਏ ਸੀਗੇ ਜਦੋਂ ਅਸੀਂ ਕੱਖ ਵੱਢਣ ਗਏ ਤਾਂ ਅਸੀਂ ਥੋੜਾ ਥੋੜਾ ਕੱਖ ਵਟ ਕੇ ਬਾਕੀ ਅਸੀਂ ਢੇਰੀ ਕਰਕੇ ਤੇ ਬਾਕੀ ਅਸੀਂ ਹੋਰ ਲੈਣ ਚੱਲੀ ਗਏ ਜਦੋਂ ਅਸੀਂ ਕੱਖ ਵੱਢਣ ਗਏ ਤਾਂ ਵੱਟ ਵੱਢ ਲਈ ਤੇ ਉਹ ਜੱਟ ਜਦੋਂ ਆਇਆ ਤਾ ਸਾਡੀ ਮਾਂ ਭੈਣ ਬਹੁਤ ਗੰਤੀ ਆ ਸਾਨੂੰ ਮਤਲਬ ਉਹਨੇ ਗਾਲਾਂ ਕੱਢੀਆਂ ਮਾਂ ਭੈਣ ਤੇ ਵੀ ਨ ਉਤਰੀ ਚ ਮਾਰੀਆਂ ਤੇ ਵੀ ਨਾ ਨ ਉਤਰੀਆਂ ਜੀ ਸਾਨੂੰ ਉਹ ਬਿਲਕੁਲ ਵੀ ਯਾਨੀ ਅਸੀਂ ਉਹਨੂੰ ਫੇਰ ਵੀ ਕੁਛ ਨਹੀਂ ਕਿਹਾ ਆਉਂਦੀ ਸਾਰੇ ਉਹਨੇ ਸਾਡੇ ਸੋਟੀਆਂ ਮਾਰੀਆਂ ਤੇ ਇੱਧਰ ਸਾਡੇ ਇਹਨਾਂ ਤੇ ਕੱਪੜੇ ਪਾੜਦੇ ਆਂ ਪਾੜਦੇ ਆਂ ਆ ਜੀ ਸਾਡੇ ਕੱਪੜੇ ਕਾੜੇ ਹੋਏ ਨੇ ਜੀ ਸਾਰੇ ਆ ਦੇਖ ਇਹ ਤਾਂ ਮੋਟਾ ਫਾੜਨ ਲੱਗੇ ਤੇ ਜੀ ਆਏ ਮੋਟਾ ਜੀ ਉਹਦਾ ਹੋ ਗਿਆ ਜੀ ਸਾਨੂੰ ਜੀ ਹੋਰ ਕੁਛ ਨਹੀਂ ਚਾਹੀਦਾ ਸਾਨੂੰ ਨਿਆਂ ਚਾਹੀਦਾ ਅੱਜ ਸਾਡੇ ਤੇ ਹੱਥ ਚੱਕ ਸਕਦਾ ਉਹ ਕੱਲ ਨੂੰ ਕਿਸੇ ਹੋਰ ਜਨਾਨੀ ਤੇ ਵੀ ਚੱਕ ਸਕਦਾ ਹੈ ਉਹ ਇਦੇ ਬਾਰੇ ਕੋਈ ਰਿਪੋਰਟ ਲਖਾਈ ਹੈ ਥਾਣੇ ਹਾਂਜੀ ਹਾਂ ਦਿੱਤੀ ਹੋਈ ਹੈ ਜੀ ਸਾਡੀ ਸਾਡੇ ਨਾਲ ਸਾਰਾ ਪਿੰਡ ਜੀ ਇਹੋ ਜੀ ਕੋਈ ਗੱਲ ਨਹੀਂ ਹੈਗੀ ਜਦੋਂ ਸਾਡੀ ਕੋਈ ਗਲਤੀ ਨਹੀਂ ਹੈਗੀ ਅਸੀਂ ਤਾਂ ਅਸੀਂ ਡਰਨਾ ਕੋਈ ਚਾਹੁੰਦੇ ਨਹੀਂ ਹੈਗੇ ਵੀ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਵੀ ਅਸੀਂ ਜੇ ਇਹਦੇ ਕਰਕੇ ਫੇਰ ਡੰਕਰ ਪਸੂ ਵੀ ਨਹੀਂ ਰੱਖ ਸਕਦੇ ਫੇਰ ਸਾਨੂੰ ਕੀਤੇ ਵੀ ਹੱਕ ਨਹੀਂ ਹੈਗਾ ਜਾਨ ਦਾ ਕੱਖ ਕੰਡਾ ਵਡਣ ਦਾ ਕੌਣ ਆ ਉਹ ਬੰਦਾ ਜੀ ਨੇ ਜੀ ਬੋਧ ਹੈ ਨਾਮ ਨਹੀਂ ਆਉਂਦਾ ਸਰਨਾ ਸਾਕਾ ਜੀ ਸਾਕਾ ਜੀ ਅਸੀਂ ਜਾਣਦੇ ਨਹੀਂ ਸੀ ਪਹਿਲੀ ਵਾਰ ਦੇਖਿਆ ਜੀ ਉਹਨਾਂ ਦੇ ਘਰ ਗਏ ਤਾਂ ਕਹਿੰਦੇ दारू ਪੀਤੀ ਹੋਈ ਸੀ ਹਾਂ ਮੈਂ ਤੁਹਾਡਾ ਜੀ ਮੈਂ ਨਰਾਜਵਿੰਦਰ ਆ ਜੀ ਕੀ ਘਟਨਾ ਹੋਈ ਹੈ ਘਟਨਾ ਜੀ ਅਸੀਂ ਥੋੜਾ ਥੋੜਾ ਕੱਖ ਵੱਢ ਗਏ ਰਾਤ ਚ ਰੱਖ ਗਏ ਅਸੀਂ ਗਾਂਵ ਵੱਢਣ ਚਲੇ ਗਈਆਂ ਉਹਨੇ ਆਉਂਦੇ ਨਹੀਂ ਸਾਡੇ ਸੌਟੀਆਂ ਮਾਰੀਆਂ ਜਾਂ ਫਿਰ ਬੋਲਦਾ ਇੰਨੀਆਂ ਗਾਲਾਂ ਕੱਢਦਾ ਜਾਂਦਾ ਸੂਏ ਤੋਂ ਹੀ ਮੋਟਰਸਾਈਕਲ ਤੇ ਜ਼ੋਰ ਨਾਲ ਅਸੀਂ ਉਹ ਫੇਰ ਵੀ ਨੂੰ ਕੁਝ ਕਹੇਗਾ ਅਸੀਂ ਚੁੱਪ ਕਰਕੇ ਕੱਖ ਵੱਢੀ ਜਾਂਦੇ ਆ ਬਹੁਤ ਬੋਲਿਆ ਜੀ ਸਾਨੂੰ ਜਮਾਰੀਆਂ ਕਹਿੰਦੇ ਝੂੜੀਆਂ ਜਮਾਰੀਆਂ ਕਹਿੰਦੇ ਨਾ ਸਾਰੀਆਂ ਨੇ ਸਾਨੂੰ ਦੂਖੀ ਇੰਨਾ ਬੋਲਦਾ ਚ ਮਾਰੀਆਂ ਕਹਿ ਕਹਿ ਕੇ ਜਦ ਫਿਰ ਉਹਨੇ ਅਸੀਂ ਕੁਝ ਨਹੀਂ ਕਿਹਾ ਅਸੀਂ ਚਲਾ ਚੱਕ ਕੇ ਕੱਖ ਅਸੀਂ ਤੁਰੇ ਆਈਆਂ ਉਧਰੋਂ ਛੋਟੀ ਲੈ ਕੇ ਆਏ ਐਡੀ ਵੱਡੀ ਛੋਟੀ ਦੇਖ ਲੋ ਕਿੰਨੀ ਵੱਡੀ ਆ ਇਹ ਛੋਟੀਆਂ ਦੋ ਤਿੰਨ ਮਾਰੀਆਂ ਨੇ ਤੇ ਸਾਡੀਆਂ ਦੇ ਕਿੰਨਾ ਚਾਰਾਂ ਸਾਰੀਆਂ ਵੀ ਅਸੀਂ ਇੱਧ ਕੇ ਕੋੜੇ ਕੋੜੇ ਕੱਖ ਲਈ ਆਉਣੀ ਓਕਣ ਸਾਨੂੰ ਕਿਹੜਾ ਬਦੇ ਵੀ ਸਾੜਨਾ ਇੱਕਨ ਕਾਰਵਾਈ ਕਰਨ ਲੱਗਿਆ ਵੱਡੇ ਪਾੜੇ ਹੋਏ ਨੇ ਇਹ ਵੀ ਹਾਂ ਉਹ ਨਹੀਂ ਪਾੜੇ ਨੇ ਜਦ ਅਸੀਂ ਸੜਾਉਣ ਲੱਗੀਆਂ ਆਪਣਾ ਬਸੜਾਉਣ ਲੱਗੀਆਂ ਫਿਰ ਸਾਡੇ ਕੱਪੜੇ ਉਹਨਾਂ ਨੇ ਉਹ ਕਰੇ ਖਿੱਚੇ ਨੇ ਬੰਦਾ ਘਟਾ ਹੱਠਾ ਘਟਾ ਬੰਦਾ ਕਹੋਂਦਾ ਕਹੋਂਦਾ ਕੰਗ ਕਰਦੇ ਹਾਂ ਅਸੀਂ ਮੰਗ ਖਾਂਦੇ ਹਾਂ ਹੁਣ ਸਾਫ਼ ਚਾਹੀਦਾ ਸਾਫ਼ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਜੀ ਬਸ ਸਾਰੇ ਹੱਥ ਮਿੰਤਾਂ ਦਾ ਵਾਲੇ ਕਰੇ ਆ ਕੀ ਇਹ ਮਾਮਲਾ ਪੂਰਾ ਕਿਥੇ ਤਾਂ ਸਾਨੂੰ ਪਤਾ ਲੱਗਿਆ ਸੀ ਵੀ ਮਾਨੂਪੁਰ ਦੀਆਂ ਚਾਰ ਲੇਡੀਜ਼ ਗੋ ਪਿੰਡ ਦੇ ਖੇਤਾਂ ਵਿੱਚ ਪੱਠੇ ਵੜਨ ਆਈਆਂ ਸੀ ਕਿੱਕ ਵਗੈਰਾ ਲੈਣ ਆਈਆਂ ਸੀ ਤੇ ਇੱਥੇ ਇੱਕ ਵਿਸਾਖਾ ਨਾਮ ਦੇ ਬੰਦੇ ਨੇ ਉਹਨਾਂ ਨਾਲ ਬਹੁਤ ਸਲੂਕੀ ਕੀਤੀ ਹੈ ਕੁੱਟਮਾਰ ਕੀਤੀ ਹੈ ਉਹ ਇਹ ਤੁੱਕ ਅੱਖ ਲੈ ਕੇ ਚਲੀ ਗਏ ਜਿੰਨੇ ਕਿ ਸੀਗੇ ਤੇ ਉਹਨਾਂ ਨੇ ਪਿੰਡ ਜਾ ਕੇ ਇਕੱਠ ਕਰ ਲਿਆ ਤੇ ਮੌਕੇ ਤੇ ਅਸੀਂ ਪਹੁੰਚ ਗਏ ਸੀ ਉਹ ਸਾਰੀ ਜਿਹੜੀ ਹੈਗੀ ਸਿਚੁਏਸ਼ਨ ਦੇਖ ਲਈ ਹੈ ਤੇ ਜਿੱਦਾਂ ਦੇ ਹਾਲਾਤ ਹੋਣਗੇ ਜਾ ਕੇ ਮੌਕਾ ਦੇਖ ਕੇ ਫਿਰ ਅਸੀਂ ਪੂਜੀ ਕਾਰਵਾਈ ਕਰਾਂਗੇ ਸਰੋ ਲੇਡੀ ਦਾ ਕਹਿਣਾ ਜਾਤੀ ਸੂਚੀ ਕੰਕ ਵੀ ਉਹਨਾਂ ਨੂੰ ਜਿਹੜੇ ਜਿਹੜੇ ਕੱਪੜੇ ਪਾੜੇ ਗਏ ਨੇ ਵੀ ਕਹਿਣਾ ਉਹਦਾ ਹਾਂ ਪਹਿਲਾਂ ਮੌਕਾ ਦੇਖਿਆ ਜਾ ਰਿਹਾ ਹੈ ਕਿਉਂਕਿ ਗੋ ਪਿੰਡ ਦੀ ਜ਼ਮੀਨ ਹੈ ਉਹ ਉਹ ਸਾਡੇ ਚ ਨਹੀਂ ਪੈਂਦਾ ਹੈਗਾ ਏਰੀਆ ਫਿਰ ਵੀ ਅਸੀਂ ਮੌਕੇ ਤੇ ਆ ਕੇ ਮੌਕਾ ਦੇਖ ਕੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਆ ਉਹ ਕਰਾਂਗੇ ਉਹਨਾਂ ਦੇ ਬਿਆਨ ਲੈ ਕੇ